ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਸਿੰਘ। ਅੱਜ ਅਸੀਂ ਪੰਜਾਬ ਦੀ ਜੋ ਸਿਹਤ ਸਹੂਲਤਾਂ ਦੇ ਹਾਲਾਤ ਨੇ, ਉਹਦੇ ਬਾਰੇ ਜੀ ਤੁਹਾਡੇ ਨਾਲ ਅਸੀਂ ਵਿਚਾਰ ਚਰਚਾ ਕਰਨੀ ਚਾਹੁੰਦੇ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਰਾਜ ਸੱਤਾ ਤੇ ਜਦੋਂ ਆਈ ਤਾਂ ਸੀਐਮ ਸਾਹਿਬ ਨੇ ਸਟੇਟਮੈਂਟ ਦਿੱਤੀ ਕਿ ਜਿਸ ਤਰ੍ਹਾਂ ਦਿੱਲੀ ਦੇ ਅੰਦਰ ਹਰ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਇੱਕ ਚੰਗੇ ਇਲਾਜ ਦਾ ਪ੍ਰਬੰਧ ਦਿੱਤਾ ਜਾ ਰਿਹਾ ਹੈ, ਅਸੀਂ ਉਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹ ਕੇ ਚੰਗੀ ਸਿਹਤ ਸਹੂਲਤਾਂ ਦਾ ਪ੍ਰਬੰਧ ਦੇਣਾ ਚਾਹੁੰਦੇ ਹਾਂ। ਸਾਥੀਓ, ਸਾਡੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਉਹਨਾਂ ਮੁਹੱਲਾ ਕਲੀਨਿਕ ਦੇ ਅੰਦਰ ਕੀ ਪ੍ਰੋਪਰ ਡਾਕਟਰਾਂ ਦੀ ਭਰਤੀ ਕੀਤੀ ਜਾ ਰਹੀ ਹੈ, ਕਿ ਉਹਨਾਂ ਮੁਹੱਲਾ ਕਲੀਨਿਕ ਦੇ ਅੰਦਰ ਕੀ ਉਹਨਾਂ ਦੇ ਵਿੱਚ ਦਵਾਈਆਂ ਪਹੁੰਚ ਰਹੀਆਂ ਹਨ, ਕਿ ਉਹਨਾਂ ਮੁਹੱਲਾ ਕਲੀਨਿਕ ਦੇ ਅੰਦਰ ਮਸ਼ੀਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ? ਸਾਥੀਓ, ਇਹਦੇ ਬਾਰੇ ਪੰਜਾਬ ਸਰਕਾਰ ਦਾ ਕੋਈ ਵੀ ਜਵਾਬ ਨਹੀਂ ਹੈ। ਪੰਜਾਬ ਦੇ ਅੰਦਰ ਬਹੁਤ ਸਾਰੇ ਹਸਪੀਟਲ ਪਹਿਲਾਂ ਤੋਂ ਹੀ ਮੌਜੂਦ ਹਨ। ਪੰਜਾਬ ਸਰਕਾਰ ਨੇ ਬਹੁਤ ਸਮੇਂ ਤੋਂ ਲੈ ਕੇ ਹੁਣ ਤੱਕ ਕੋਈ ਵੀ ਨਵੇਂ ਡਾਕਟਰਾਂ ਦੀ ਕੋਈ ਵੀ ਭਰਤੀ ਨਹੀਂ ਕੀਤੀ ਗਈ। ਸਾਡੇ ਮਾਨਸਾ ਦੇ ਅੰਦਰ ਸਿਰਫ ਇੱਕ ਹੀ ਐਮਡੀ ਡਾਕਟਰ ਹੈ, ਜੋ ਸਰਦੂਲਗੜ੍ਹ ਦੇ ਹਸਪੀਟਲ ਵੀ ਹਸਪੀਟਲ ਨੂੰ ਵੀ ਦੇਖਦਾ ਹੈ ਅਤੇ ਉਹ ਮਾਨਸਾ ਦੇ ਹਸਪੀਟਲ ਨੂੰ ਵੀ ਦੇਖਦਾ ਹੈ। ਸਾਡੇ ਸਰਦੂਲਗੜ੍ਹ ਅੰਦਰ, ਮੈਂ ਆਪਣੇ ਸ਼ਹਿਰ ਸਰਦੂਲਗੜ੍ਹ ਦੀ ਗੱਲ ਕਰਦਾ ਕਿ ਸਾਡੇ ਸਰਦੂਲਗੜ੍ਹ ਦੇ ਸ਼ਹਿਰ ਦੇ ਵਿੱਚ ਸਿਰਫ ਇੱਕ ਹੀ ਸਰਕਾਰੀ ਹਸਪੀਟਲ ਹੈ, ਜੋ ਉਸ ਨੂੰ ਚੁਰਾਸੀ ਪਿੰਡ ਉਸ ਹਸਪੀਟਲ ਦੇ ਨਾਲ ਲੱਗਦੇ ਹਨ। ਉਹਨਾਂ ਚੁਰਾਸੀ ਪਿੰਡਾਂ ਦੇ ਕੋਲ ਹੋਰ ਕੋਈ ਵਿਕਲਪ ਨਹੀਂ ਕਿ ਹੋਰ ਉਹ ਸਰਕਾਰੀ ਹਸਪੀਟਲ 'ਚ ਜਾ ਸਕਣ। ਉਹਨਾਂ ਚੁਰਾਸੀ ਪਿੰਡਾਂ ਦੇ ਨਾਲ ਚੁਰਾਸੀ ਪਿੰਡਾਂ ਦੇ ਨਾਲ ਲੱਗਦੇ ਹਸਪੀਟਲ 'ਚ ਕਿ ਉਹਨਾਂ ਉਸ ਉਸ ਦੇ ਵਿੱਚ ਦਵਾਈਆਂ ਦਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਹੈ? ਬਦਕਿਸਮਤੀ ਨਾਲ ਸਾਡੇ ਸਰਦੂਲਗੜ੍ਹ ਦੇ ਅੰਦਰ ਇੱਕ ਘੱਗਰ ਦਰਿਆ ਲੰਘਦਾ ਹੈ। ਜਿੱਥੋਂ ਜਿਸ ਥਾਂ ਤੋਂ ਘੱਗਰ ਦਰਿਆ ਲੰਘਦਾ ਹੈ, ਉਸ ਘੱਗਰ ਦਰਿਆ ਦੇ ਹਰ ਜੋ ਨਾਲ ਵਸਦੇ ਕਿਲੋਮੀਟਰ ਦੇ ਅੰਦਰ ਘੱਗਰ ਦਰਿਆ ਦੇ ਨਾਲ ਵਸਦੇ ਹਨ, ਉਸ ਦੇ ਵਿੱਚ ਹੈਪੇਟਾਈਟਸ ਸੀ ਦੇ ਪੰਦਰਾਂ ਤੋਂ ਵੀਹ ਮਰੀਜ਼ ਤੁਹਾਨੂੰ ਹਰ ਮਹੀਨੇ ਪੋਜ਼ੀਟਿਵ ਮਿਲਣਗੇ। ਉਹ ਪੰਜਾਬਸਰਕਾਰ ਨੇ ਹੈਪੇਟਾਈਟਸ ਸੀ ਦਾ ਇਲਾਜ ਫ੍ਰੀ ਕੀਤਾ ਹੋਇਆ। ਸਾਡੇ ਬਦਕਿਸਮਤੀ ਨਾਲ ਸਾਡੇ ਸਰਦੂਲਗੜ੍ਹ ਦੇ ਅੰਦਰ ਪਿਛਲੇ ਇੱਕ ਮਹੀਨੇ ਤੋਂ ਉਸ ਹੈਪੇਟਾਈਟਸ ਸੀ ਦੀ ਜੋ ਦਵਾਈ ਹੈ ਹੋ ਚੁੱਕੀ ਹੈ। ਪੰਜਾਬ ਪੰਜਾਬ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਨਾ ਤਾਂ ਹਸਪੀਟਲਾਂ ਦੇ ਵਿੱਚ ਪ੍ਰੋਪਰ ਦਵਾਈ ਪਹੁੰਚਾਈ ਜਾ ਰਹੀ ਹੈ, ਨਾ ਪ੍ਰੋਪਰ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਕੀਤੀ ਜਾ ਰਹੀ ਹੈ ਅਤੇ ਨਾ ਹੀ ਹਸਪੀਟਲਾਂ ਦੇ ਵਿੱਚ ਮਸ਼ੀਨਾਂ ਦਾ ਕੋਈ ਪ੍ਰੋਪਰ ਪ੍ਰਬੰਧ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਲੋਕਾਂ ਨੂੰ ਪ੍ਰਾਈਵੇਟ ਹਸਪੀਟਲ ਜਾਣਾ ਪੈਂਦਾ। ਸਾਡੇ ਸਮਾਜ ਦੇ ਹਾਲਾਤ ਇੱਦਾਂ ਦੇ ਹਨ ਕਿ ਅਸੀਂ ਜੋ ਗਰੀਬ ਲੋਕ ਜੋ ਪ੍ਰਾਈਵੇਟ ਹਸਪੀਟਲ ਇਲਾਜ ਨਹੀਂ ਕਰਾ ਸਕਦਾ।
ਉਸ ਨੂੰ ਸਰਕਾਰੀ ਹੋਸਪਿਟਲ ਦੀ ਆਸ ਹੁੰਦੀ ਹੈ। ਜੇ ਸਰਕਾਰੀ ਹੋਸਪਿਟਲ 'ਚ ਦਵਾਈ ਦਾ ਪ੍ਰੋਪਰ ਪ੍ਰਬੰਧ ਨਹੀਂ ਉਹਨਾਂ ਹੋਸਪਿਟਲਾਂ ਦੇ ਅੰਦਰ ਅਤੇ ਨਾ ਹੀ ਕੋਈ ਪ੍ਰੋਪਰ ਕੋਈ ਡਾਕਟਰ ਦਾ ਪ੍ਰਬੰਧ ਨਹੀਂ ਉਸ ਸਰਕਾਰੀ ਹੋਸਪਿਟਲ ਦੇ ਅੰਦਰ, ਮਜਬੂਰਨ ਉਹਨੂੰ ਪ੍ਰਾਈ ਹੋਸਪਿਟਲ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜਾਣਾ ਪੈਂਦਾ। ਪਰ ਪ੍ਰਾਈ ਹੋਸਪਿਟਲਾਂ ਦੀ ਇੱਕ ਪੋਲਿਸੀ ਹੈ ਕਿ ਜਿਸ ਦੇ ਕੋਲ ਪੈਸਾ ਹੈ ਉਹ ਹੋਸਪਿਟਲ ਦੇ ਅੰਦਰ ਆਏ ਅਤੇ ਉਸਨੂੰ ਇਲਾਜ ਦਿੱਤਾ ਜਾਏਗਾ, ਜਿਸ ਦੇ ਕੋਲ ਪੈਸਾ ਨਹੀਂ ਫਿਰ ਉਸਨੂੰ ਉਸਦਾ ਇਲਾਜ ਕਰਾਉਣਾ ਮੁਸ਼ਕਲ ਹੋ ਜਾਏਗਾ। ਭਾਰਤ ਸਰਕਾਰ ਦੀ ਤਰ੍ਹਾਂ ਪੰਜਾਬਸਰਕਾਰ ਵੀ ਉਹ ਨਿੱਜੀਕਰਨ ਵਾਲੀਆਂ ਨੀਤੀਆਂ ਨੀਤੀਆਂ ਅਪਣਾ ਰਹੀ ਹੈ, ਜਿਸ ਦੇ ਨਾਲ ਨਾ ਤਾਂ ਕੋਈ ਸਰਕਾਰ ਸਰਕਾਰੀ ਹਸਪਤਾਲਾਂ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ ਡਾਕਟਰਾਂ ਦੀ ਅਤੇ ਨਾ ਹੀ ਉਹਨਾਂ ਵਿੱਚ ਦਵਾਈਆਂ ਦਾ ਕੋਈ ਪ੍ਰਬੰਧ ਕੀਤਾ ਜਾ ਰਿਹਾ ਹੈ। ਇਹ ਹਾਲਾਤ ਸਾਡੇ ਪੰਜਾਬ ਦੇ ਨੇ। ਪੰਜਾਬਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸ ਦੇ ਬਾਰੇ ਪ੍ਰਬਾ ਇਸ ਦੇ ਬਾਰੇ ਸੋਚਣਾ ਚਾਹੀਦਾ ਹੈ ਪੰਜਾਬਸਰਕਾਰ ਨੂੰ ਕਿ ਲੋਕਾਂ ਨੂੰ ਇੱਕ ਚੰਗੇ ਚੰਗੀ ਸਿਹਤ ਸਹੂਲਤਾਂ ਦਾ ਪ੍ਰਬੰਧ ਦਿੱਤਾ ਜਾਏ। ਮੈਂ ਪੰਜਾਬਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਲੋਕਾਂ ਨੂੰ ਇੱਕ ਚੰਗੀ ਸਿਹਤ ਸਹੂਲਤਾਂ ਦਾ ਪ੍ਰਬੰਧ ਦੇਣਾ ਚਾਹੀਦਾ ਅਤੇ ਧੰਨਵਾਦ।